चाहगे सिख क़ौम कीअं अपील करण चाहोगे लका अपील करण चाहींदे नौजवान वाहिगुरु सभु पहिला त ਆਦਰ ਸ਼ੁਕਰੀਆ ਸ਼ੁਕਰਾਵਾ ਕਰਨਾ ਆਇਆ ਤਰ ਸਾਹਿਬ ਤੇ ਮੈਂ ਸਿੱਖ ਕੌਮ ਨੇ ਇੱਕ ਅਪੀਲ ਕਰਨੀ ਚਾਹੂੰਗਾ ਜਿਹੜਾ ਮੇਰੇ ਮਨ ਦੇ ਵਿੱਚ ਸਭ ਤੋਂ ਪਹਿਲਾਂ ਤੋਂ ਸੀ ਕਿ ਜਿੰਨੇ ਵੀ ਮੁੰਡੇ ਕੇਸ ਦਾੜੀ ਕਤਲ ਕਰਾਉਨੇ ਆ ਭਈ ਉਹ ਕੇਸ ਦਾੜੀ ਕਤਲ ਨਾ ਕਰਾਉਣ ਤੇ ਦਮਾਲੇ ਤੇ ਦਸਤਾਰਾਂ ਬੰਨਣ ਤੇ ਗੁਰੂ ਦੇ ਲੜ ਲੱਗਣਾ ਮੁਸ਼ਰਕਾ ਇਹ ਜਿੱਤਾਂ ਤੋਂ ਨੂੰ ਵੱਡੀ ਲੀਡ ਨਾਲ ਤੁਸੀਂ ਜਿੱਤ ਹਾਸਲ ਕੀਤੀ ਹੈ ਭਾਈ ਅਮਰਿਤਪਾਲ ਹੋਰਾਂ ਨੇ ਕੀਤੀ ਹੈ ਤੁਹਾਨੂੰ ਲੱਗਦਾ ਕਿ ਪੰਜਾਬ ਫਿਰ ਤੋਂ ਰਿਵਾਈਵ ਹੋ ਰਿਹਾ ਹੈ ਫਿਰ ਕਿਤਨੇ ਕਿਤਨੇ ਸਾਡੇ ਨੌਜਵਾਨ ਜਣੇ ਨੇ ਉਹ ਖਾਲਸਾ ਰਾਜ ਵੱਲ ਵਾਪਸੀ ਕਰ ਰਹੇ ਹਨ ਅਸਲ ਗੱਲ ਗੱਲ ਇਹ ਹੈ ਵੀ ਪਹਿਲਾਂ ਇਹਨਾਂ ਨੂੰ ਆਪਣੇ ਜਿਹੜੇ ਪੰਜਾਬ ਦਾ ਯੂਥ ਹੈ ਇਹਨਾਂ ਨੂੰ ਕੋਈ ਯੋਗ ਲੀਡਰ ਨਹੀਂ ਸੀ ਮਿਲ ਰਿਹਾ ਜੀਦੇ ਜੀਨੋ ਵੋਟਾਂ ਪਾਉਣ ਜਿਹਦੇ ਨਾਲ ਚੱਲਣ ਹੁਣ ਅਸੀਂ ਸਾਨੂੰ ਅਗਵਾਈ ਕਰਨ ਦਾ ਮੌਕਾ ਦਿੱਤਾ ਇਸ ਕੌਮ ਨੇ ਯੂਥ ਨੇ ਅਸੀਂ ਮਹਾਰਾਜ ਦਾ ਸ਼ੁਕਰੀਆ ਕਰਨ ਆਏ ਆਂ ਤੇ ਮਹਾਰਾਜ ਤੋਂ ਅਸ਼ੀਰਵਾਦ ਲੈਣ ਆਏ ਆਂ ਕਿ ਅਸੀਂ ਕੌਮ ਨੂੰ ਸੇਧ ਦੇ ਸਕੀਏ ਆ ਜਿਸ ਤਰੀਕੇ ਨਾਲ ਹਰ ਵਾਰ ਤੁਸੀਂ ਪਾਰਲੀਮੈਂਟ ਵਿੱਚ ਜਾ ਕੇ ਕਿਹੜੇ ਮੁੱਦੇ ਪੇਸ਼ ਕਰੋਗੇ ਮੈਂ ਉਸੇ ਤੇ ਪਹਿਲ ਤਾਂ ਮੈਂ ਦਊਂਗਾ ਜੀ ਭਈ ਜਿਹੜੇ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ ਉਸ ਤੇ ਕਾਨੂੰਨ ਬਣਨਾ ਚਾਹੀਦਾ ਹੈ ਜੀ ਭਈ 302 ਦਾ ਪਰਚਾ ਹੋਣਾ ਚਾਹੀਦਾ ਹੈ ਜਿਹੜਾ ਮਹਾਰਾਜ ਦੀ ਬੇਅਦਬੀ ਕਰਦਾ ਜੀ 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 ਨਸ਼ੇ ਨਾਲ ਜਿਹੜੇ ਨਸ਼ੇ ਨਾਲ ਕਾਫੀ ਨੌਜਵਾਨ ਮਰ ਰਹੇ ਹਨ ਹਾਲੇ ਵੀ ਨਸ਼ੇ ਜਿਹੜੇ ਬੰਦੀ ਨਸ਼ਿਆਂ ਦਾ ਵੀ ਬੰਦੀ ਸਿੰਘ ਜਿਹੜੇ 20 20 30 ਸਾਲ ਹੋ ਗਏ ਉੱਪਰ 30 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਹੀ ਆ ਸਜ਼ਾਵਾ ਵੀ ਉੱਪਰ ਹੋ ਗਿਆ ਡਬਲ ਸਜ਼ਾਵਾ ਕੱਟ ਲੀਆਂ ਉਹਨਾਂ ਨੂੰ ਤਾਂ ਮਤਲਬ ਰਿਹਾਈ ਤਾਂ ਬਣਦੀ ਆ ਨਾ ਕਰਨੀ ਇਹ ਤਾਂ ਤੱਕਾ ਹੈ ਕਲਪਾ ਜੀ ਆ लास्ट लास्ट ਸਵਾਲ ਇਹ ਹੈ ਮੇਰੇ ਸਾਰੇ ਸਹਿਯੋਗੀ ਇਥੇ ਖੜੇ ਨੇ ਸਾਰੀ ਇਸ ਇਕੌਮੀ ਇਥੇ ਖੜੀ ਹੈ लास्ट ਸਵਾਲ ਇਹ ਹੈ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਉੱਪਰ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਵਾਸਤੇ ਖਿੱਚੋ ਤਣ ਚੱਲ ਰਹੀ ਹੈ ਕਦੀ ਮੋਦੀ ਸਾਹਿਬ ਕਹਿੰਦੇ ਸਾਡੀ ਐਨਡੀਏ ਕਦੀ ਇੰਡੀਆ ਆਲਾਈንስ 18 ਅਦਰ ਹੋਰ ਨੇ ਤੁਹਾਡੇ ਵਰਗੇ ਆਜ਼ਾਦ ਉਮੀਦਵਾਰ ਜੇਕਰ ਰਾਹੁਲ ਗਾਂਧੀ ਹੋਰੀ ਜਾਂ ਇੰਡੀਆ ਆਲਾਈንስ ਵਾਲਾ ਤੁਹਾਡੇ ਤੱਕ ਅਪਰੋਚ ਕਰੇ ਕਿ ਤੁਸੀਂ ਜਿਹੜੇ ਦੋਨੋਂ ਜਾਣੇ ਆਜ਼ਾਦ ਉਮੀਦਵਾਰ ਹੋ ਸਾਡੇ ਵੱਲ ਆਓ ਤੇ ਅਸੀਂ ਸਰਕਾਰ ਬਣਾਉਣੀ ਹੈ ਤੁਸੀਂ ਕਿਹਨੂੰ ਸਮਰਥਨ ਦਿਓਗੇ ਕਿਹਦੀ سپورਟ ਦਿਓਗੇ ਕਿਉਂਕਿ ਕਾਂਗਰਸ ਤੇ ਹਮਲਾ ਕੀਤਾ ਸੀਗਾ ਸ਼੍ਰੀ ਗਾਥੀ ਸਰ ਜੀ ਬਈ ਮੇਰੇ ਕੋਲੇ ਸਾਰਾ ਕੁਝ ਹੀ ਆ ਲਿਆ ਹੈ ਮੈਂ ਆਪਣੇ ਜਿਹੜੇ ਲੋਕਾਂ ਨੇ ਮੈਨੂੰ ਫਰੀਦਕੋਟ ਦੀ ਸੰਗਤ ਨੇ ਜਿਤਾਇਆ ਹੈ ਮੈਂ ਸੰਗਤ ਦੀ ਸਲਾਹ ਲਵਾਂਗਾ ਮੈਂ ਹੁਣ ਤੁਹਾਨੂੰ ਦੱਸ ਨਹੀਂ ਸਕਦਾ ਮੇਰੇ ਤੱਕ ਕੀ ਕੀ ਉਹਨਾਂ ਨੇ ਆਫਰਾਂ ਦਿੱਤੀਆਂ ਬਹੁਤ ਕੁਝ ਦੇ ਰਹੇ ਆ ਪਰ ਮੈਂ ਜੋ ਪਹਿਲਾਂ ਵੀ ਮੈਂ ਆਫਰਾਂ ਨੂੰ ਇਹਨਾਂ ਨੂੰ ਲੱਤਾਂ ਮਾਰ ਚੁੱਕਿਆ ਬਹੁਤ ਆਫਰ ਆਈਆਂ ਮੈਂ ਜਿਹੜੇ ਆਪਣੇ ਫਰੀਦਕੋਟ ਦੀ ਸੰਗਤ ਮੈਨੂੰ ਜੋ ਕਹੂਗੀ ਕਰਨ ਜੋ ਕਹੂਗੀ ਵੀ ਇਹ ਆਪਾਂ ਐਵੇਂ ਤੁਰਨਾ ਆਸ ਹੀ ਹੋਮੇ ਕਿਉਂਕਿ ਬੀਬੀ ਖਲੜਾ ਜੀ ਕਹਿ ਚੁੱਕੇ ਨੇ ਕਿ ਬੀਬੀ ਖਲੜਾ ਜੀ ਹੁਣੇ ਆਏ ਸੀਗੇ ਉਹ ਬੀਬੀ ਖਲੜਾ ਜੀ ਕਹਿ ਚੁੱਕੇ ਨੇ ਕਿ ਜਿਨ੍ਹਾਂ ਨੇ ਸ੍ਰੀ ਹਕਾਲਕਾ ਸਾਹਿਬ ਤੇ ਹਮਲਾ ਕਰਾਇਆ ਜਿਨ੍ਹਾਂ ਨੇ ਸ੍ਰੀ ਹਰਮੰਦਰ ਸਾਹਿਬ ਤੇ ਗੋਲੀਆਂ ਚਲਾਈਆਂ ਅਸੀਂ ਉਹਨਾਂ ਦੇ ਨਾਲ ਕਦੀ ਵੀ ਸਹਿਮਤੀ ਨਹੀਂ ਕਰਾਂਗੇ ਨਹੀਂ ਕਰ ਸਕਦੇ ਤਾਂ ਹੈ ਹੀ ਹੈ ਜੀ ਸਾਡੇ ਫਾਦਰ ਸਾਹਿਬ ਨੇ ਉਸੇ ਦਾ ਹੀ ਤਾਂ ਬਦਲਾ ਲੱਗਦਾ ਹੈ ਹੁਣ ਇੱਕ ਗੱਲ ਦੇਖੋ ਨਾ ਜਿਹੜਾ ਜਿੰਨਾ ਅਕਾਲ ਤਖਤ ਸਾਹਿਬ ਲਈ ਸਾਡੇ ਫਾਦਰ ਸਾਹਿਬ ਨੇ ਸਾਰਾ ਕੁਝ ਕੁਰਬਾਨ ਕਰਤਾ ਆਪਣੀ ਨੌਕਰੀ ਆਪਣੇ ਮਤਲਬ ਬੱਚੇ ਦੀ ਗਰਵਾਨ ਕਰਦੇ ਤੇ ਅਸੀਂ ਉਹਨਾਂ ਦਾ ਸਮਰਥਨ ਕਿਵੇਂ ਕਰ ਸਕਦੇ ਹਾਂ ਵੱਡੀ ਜਿੱਤ ਹੋਈ ਤੁਹਾਡੀ ਵੱਡੀ ਜਿੱਤ ਹੋਈ ਆ ਜਿਸ ਤਰੀਕੇ ਦੇ ਨਾਲ ਬਾਕੀ ਪਾਰਟੀਆਂ ਵੱਲੋਂ ਕਲਾਕਾਰ ਉਤਾਰੇਗੇ ਸੀ ਮਦਦ ਦੇ ਵਿੱਚ ਲੱਗਦਾ ਕਿ ਪੰਜਾਬ ਨੂੰ ਪਤਾ ਹੈ ਕਿ ਕਲਾਕਾਰ ਸਾਡੇ ਕੰਮ ਨਹੀਂ ਆ ਸਕਦੇ ਜਿਹੜੇ ਜ਼ਮੀਨ ਨਾਲ ਜੁੜੇ ਜੀ ਦੇਖੋ ਪਹਿਲਾ ਵੀ ਲੋਕਾਂ ਨੇ ਕਾਮਯਾਬ ਕਰਕੇ ਦੇਖ ਲੇ ਕਲਾਕਾਰ ਇਹਨਾਂ ਨੂੰ ਕੁਝ ਨਹੀਂ ਮਿਲਿਆ ਇਹਨਾਂ ਕੋਲੇ ਮੋਨੋਪੋਲੀ ਕੁਝ ਨਹੀਂ ਹੈ ਇਹਨਾਂ ਨੂੰ ਪਤਾ ਹੀ ਨਹੀਂ ਸਿਸਟਮ ਕਿਵੇਂ ਚੱਲਦਾ ਹੈ 600 ਯੂਨਿਟ ਗਰੀਬ ਨੂੰ ਤਾਂ ਫ੍ਰੀ ਦੇਣੀ ਦੇਣੀ ਹੈ ਜਿਹੜੇ ਬੰਦੇ ਇੱਕ ਮਹੀਨੇ ਦਾ 10-10 ਲੱਖ ਰੁਪਈਆ ਕਮਾਉਂਦੇ ਉਹਨੂੰ ਵੀ 600 ਰੁਪਏ 600 ਯੂਨਿਟ ਫ੍ਰੀ ਦਿੱਜ ਜਾਂਦੇ ਆ ਕੋਈ ਸਿਸਟਮ ਹੀ ਨਹੀਂ ਹੈ ਕਹਿੰਦੇ ਕਿ ਇੱਕ ਭਾਈ ਜਿੰਨੇ ਕਿ ਤੁਸੀਂ ਕਹਿ ਰਹੇ ਜਿੰਨੇ ਹਮ ਲੱਗਦੇ ਨੇ ਉਹਨਾਂ ਦੇ ਜਾਓ Hey, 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 hey,